Delhi ਚੋਣਾਂ ਦਾ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਹੈ ਤੇ Kejriwal ਹੋਰਾਂ ਦੇ ਉੱਤੇ ਵੱਖ-ਵੱਖ ਵਿਰੋਧੀ ਲਗਾਤਾਰ ਨਿਸ਼ਾਨੇ ਸਾਧ ਰਹੇ ਨੇ ਤੇ ਅੱਜ Kejriwal ਹੋਰਾਂ ਦੀ ਗੱਡੀ ਦੇ ਉੱਤੇ ਹਮਲਾ ਹੋ ਗਿਆ, ਜਿਸ ਦੀ ਇਹ ਤਸਵੀਰਾਂ ਤੁਸੀਂ ਸਕਰੀਨ ਤੇ ਵੇਖ ਰਹੇ ਹੋ। ਜਦੋਂ Kejriwal ਹੋਰਾਂ ਦੀ ਗੱਡੀ ਨਿਕਲ ਰਹੀ ਸੀ ਤਾਂ ਉੱਪਰੋਂ ਇੱਕ ਪੱਥਰ ਸੁੱਟਿਆ ਗਿਆ, ਜਿਸ ਦੇ ਨਾਲ Kejriwal ਦੀ ਗੱਡੀ ਦੇ ਉੱਤੇ ਉਹ ਪੱਥਰ ਵੱਜਿਆ, ਜਿਸ ਦਾ ਆਮ ਆਦਮੀ ਪਾਰਟੀ ਵੱਲੋਂ ਵੱਡੇ ਇਲਜ਼ਾਮ B J P ਦੇ ਉੱਤੇ ਲਗਾਏ ਜਾ ਰਹੇ ਨੇ ਕਿ Kejriwal ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਤੇ ਇਸ ਵੀਡੀਓ ਨੂੰ ਸੋਸ਼ਲ ਮੀਡੀਆ ਤੇ ਟਵੀਟ ਕਰਦੇ ਹੋਏ ਆਮ ਆਦਮੀ ਪਾਰਟੀ ਨੇ ਲਿਖਿਆ, B J P प्रत्याशी प्रवेश वर्मा के गुंडों ने चुनाव प्रचार करते वक्त arvind kejriwal जी पर ईंट पत्थर से हमला कर उन्हें चोट पहुंचाने की कोशिश की ताकि वो प्रचार ना कर सके। B J P वालों, तुम्हारे इस कायराना हमले से Kejriwal जी डरने वाले नहीं हैं। Delhi की जनता तुम्हें इसका करारा जवाब देगी। ਤਾਂ ਇਸ ਤਰ੍ਹਾਂ ਦੀਆਂ ਗੱਲਾਂ ਆਮ ਆਦਮੀ ਪਾਰਟੀ ਵੱਲੋਂ ਕਹੀਆਂ ਜਾ ਰਹੀਆਂ ਨੇ ਤੇ ਇਲਜ਼ਾਮ B J P ਦੇ ਉੱਤੇ ਲਗਾਏ ਜਾ ਰਹੇ ਨੇ। ਤੇ ਉਧਰ ਹੀ B J P ਵੱਲੋਂ ਵੀ Kejriwal ਦੇ ਉੱਤੇ ਇਲਜ਼ਾਮ ਲਗਾਇਆ ਗਿਆ ਕਿ Kejriwal ਹੋਰਾਂ ਨੇ ਅੱਜ ਆਪਣੀ ਗੱਡੀ ਕੁਝ ਨੌਜਵਾਨਾਂ ਦੇ ਉੱਤੇ ਚੜ੍ਹਾ ਦਿੱਤੀ, ਜਿਸ ਦੇ ਵਿੱਚ ਦੋ ਨੌਜਵਾਨ ਜਿਹੜੇ ਨੇ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਤੇ ਇਸ ਦਾ ਇਲਜ਼ਾਮ B J P leader ਪ੍ਰਵੇਸ਼ ਨੇ ਲਗਾਇਆ, ਜਿਸ ਦੇ ਵਿੱਚ ਉਹਨਾਂ ਨੇ ਸੋਸ਼ਲ ਮੀਡੀਆ ਤੇ ਲਿਖਿਆ, सवाल पूछती जनता पर arvind kejriwal ने अपनी गाड़ी से दो युवाओं को मारी टक्कर, दोनों को लेडी हार्डिंग अस्पताल में दाखिल करवाया गया। हार सामने देखकर लोगों की जान की कीमत ही भूल गए, मैं हॉस्पिटल जा रहा हूं। ਤਾਂ ਲਗਾਤਾਰ arvind kejriwal ਦੀ ਸੀਟ ਦੇ ਉੱਤੇ ਸਿਆਸੀ ਸੰਗਰਾਮ ਚੱਲ ਰਿਹਾ ਹੈ ਤੇ ਜਿਸ ਦੇ ਵਿੱਚ B J P, Congress ਲਗਾਤਾਰ ਆਮ ਆਦਮੀ ਪਾਰਟੀ ਨੂੰ ਘੇਰਦੀ ਹੋਈ ਨਜ਼ਰ ਆ ਰਹੀ ਹੈ ਤੇ ਉਧਰ ਹੀ Kejriwal ਵੀ ਲਗਾਤਾਰ ਆਪਣੇ ਉੱਤੇ ਹੋ ਰਹੇ ਹਮਲਿਆਂ ਦਾ ਜਵਾਬ ਦੇ ਰਹੇ ਨੇ ਤੇ ਲੋਕਾਂ ਨੂੰ ਆਪਣੇ ਤਰਫ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ arvind kejriwal ਦਾ ਜਾਦੂ ਚੱਲ ਪਾਉਂਦਾ ਹੈ ਜਾਂ ਨਹੀਂ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਪੰਜਾਬ ਤੋਂ ਵੀ ਕਈ ਲੀਡਰ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ delhi ਪ੍ਰਚਾਰ ਕਰਨ ਦੇ ਵਿੱਚ ਜੁਟੇ ਹੋਏ ਨੇ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।